Punjab ਸਦੀਆਂ ਤੋਂ ਮੁਸਲਮਾਨ ਔਰ ਹਿੰਦੂ ਔਰ ਉਸ ਤੋਂ ਬਾਅਦ ਸਿੱਖ ਪੰਥ ਦੀ ਸਥਾਪਨਾ ਹੁੰਦੀ ਹੈ ਔਰ ਫਿਰ ਇਹ ਇੱਕ ਸਿੱਖ ਬਹੁਮੁੱਲੇ ਇਲਾਕੇ ਦੇ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਆਪਣਾ ਮਾਣ ਔਰ ਸਤਿਕਾਰ ਜਿਹੜਾ ਉਹ ਰੱਖਦਾ।
ਹੂੰ ਹੂੰ
ਹੁਣ ਇਹ ਦੇਖਣਾ ਇਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਕੀ ਸਿੱਖਾਂ ਦੇ ਕੋਲ ਕੋਈ ਐਸਾ ਲੀਡਰ ਹੀ ਨਹੀਂ ਆਇਆ ਜਿਹਨੇ ਆਪਣੀ ਕੌਮ ਦੀ ਸਾਰ ਲਿੱਤੀ ਹੋਵੇ, ਇਸ ਮਿੱਟੀ ਦੀ ਸਾਰ ਲਿੱਤੀ ਹੋਵੇ? ਸਭ ਤੋਂ ਵੱਡਾ ਸਵਾਲ ਜਿਹੜਾ ਹੈ ਨਾ, ਉਹ ਲੀਡਰਾਂ ਦੇ ਉੱਤੇ ਹੈ, ਕਿਆਦਤ ਦੇ ਉੱਤੇ ਸਵਾਲ। ਮੈਨੂੰ ਯਾਦ ਹੈ ਕਿ ਮੈਂ ਜਦੋਂ ਅੱਜ ਤੋਂ ਪਿਛਲੇ ਸਾਲ ਦੀ ਗੱਲ ਹੈ ਸ਼ਾਇਦ, ਜਦੋਂ ਹੜ੍ਹ ਆਏ ਤੇ ਸਾਰਾ punjab ਹੀ, ਔਰ ਤੁਹਾਨੂੰ ਹੈਰਾਨੀ ਹੋਏਗੀ punjab ਡੁੱਬਿਆ ਤਾਂ ਸੀਗਾ ਹੀ, ਲੇਕਿਨ ਲੋਕਾਂ ਦੇ ਘਰਾਂ 'ਚ ਰਾਸ਼ਨ ਦੇ ਵੀ ਹੜ੍ਹ ਆ ਗਏ ਸੀ।
ਹੂੰ ਡੁੱਬਿਆ ਦਾ।
ਅਸੀਂ ਵੀ ਜਾਂਦੇ ਸੀ ਪਿੰਡਾਂ ਦੇ ਵਿੱਚ ਤੇ ਹਰੇਕ ਪਿੰਡ 'ਚ ਮੇਰੇ ਖਿਆਲ punjab ਦੇ ਹਰੇਕ ਜ਼ਿਲ੍ਹੇ ਦੇ ਲੋਕ ਜਿਹੜੇ ਉਹ ਸਮਾਨ ਲੈ ਕੇ ਪਹੁੰਚੇ ਹੋਏ ਸੀ।
ਹੂੰ
ਉਹ ਇੱਕ ਖੁਸ਼ੀ ਦੀ ਗੱਲ ਸੀ ਕਿ ਬਈ ਦੇਖੋ, ਇੱਕ ਪਾਸੇ ਪਾਣੀ ਦਾ ਹੜ੍ਹ ਆਇਆ, ਇੱਕ ਪਾਸੇ ਲੰਗਰ ਦਾ ਹੜ੍ਹ ਆ ਗਿਆ, ਪਾਣੀ ਦੀਆਂ ਬੋਤਲਾਂ, ਰਾਸ਼ਨ, ਹਰ ਚੀਜ਼ ਜਿਹੜੀ ਉਹ ਹਰ ਜਗ੍ਹਾ ਪਹੁੰਚ ਰਹੀ ਸੀ।
ਪਹੁੰਚੇ ਸੀ। ਹੂੰ ਲੰਗਰਾਂ ਦਾ ਹੜ੍ਹ ਆ ਗਿਆ। ਹੂੰ ਹੂੰ
ਲੇਕਿਨ ਉਸ ਦੌਰਾਨ ਜ਼ਿਲ੍ਹਾ ਰੋਪੜ ਦੇ ਵਿੱਚ ਵੀ ਬਹੁਤ ਸਾਰੇ, ਕੀਰਤਪੁਰ ਸਾਹਿਬ ਤੋਂ ਅੱਗੇ ਮੈਂ ਕਈ ਜਗ੍ਹਾ ਗਿਆ ਪਿੰਡਾਂ ਦੇ ਵਿੱਚ, ਦਰਿਆਏ ਸਤਲੁਜ ਦੇ ਕੰਢੇ ਵੀ, ਤੇ ਕਈ ਐਸੇ ਪਿੰਡ ਮੈਂ ਦੇਖੇ ਜਿੱਥੇ ਹਜੇ ਵੀ ਲੋਕ ਪੁਰਾਣੀਆਂ ਕੁੱਲੀਆਂ ਪਾ ਕੇ ਰਹਿ ਰਹੇ, ਸਿੱਖ ਪਰਿਵਾਰ ਵੀ ਉਹਨਾਂ ਦੇ ਵਿੱਚ ਸ਼ਾਮਿਲ ਸੀਗੇ।
ਹੂੰ
ਤੇ ਮੈਂ ਉੱਥੇ ਸੋਚਿਆ ਵੀ ਜਿਨ੍ਹਾਂ ਨੇ ਪਿੱਛੇ ਪੱਚੀ ਸਾਲ ਰਾਜ ਕੀਤਾ, ਉਹਨਾਂ ਨੇ ਆਪਣੀ ਕੌਮ ਦੀ ਸਾਰ ਵੀ ਨਾ ਲਿੱਤੀ, ਇੱਕ ਵਾਰੀ ਦੇਖਿਆ ਵੀ ਨਹੀਂ ਕਿ ਵੀ ਪੂਰੇ punjab 'ਚ ਕੀ ਹੋ ਰਿਹਾ। ਦੇਖੋ, ਕੋਈ ਵੀ ਲੋਕ ਨੇ, ਅਗਰ ਜਿਹੜੇ ਵੀ ਲੋਕ, ਅਸੀਂ ਪੂਰੇ punjab ਦੇ ਵਿੱਚ ਕੰਮ ਕਰਦੇ, ਤੁਸੀਂ ਅਕਸਰ ਦੇਖਿਆ ਹੋਣਾ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਂਦੇ ਹਾਂ।
ਹੂੰ
ਅਸੀਂ ਜਾ ਕੇ ਲੋਕਾਂ ਨੂੰ ਇਹ ਥੋੜ੍ਹੀ ਕਹਿ ਰਹੇ ਵੀ ਮੁਸਲਮਾਨ ਹੋ, ਅਸੀਂ ਮੁਸਲਮਾਨਾਂ ਨੂੰ ਕਹਿੰਦੇ ਮੁਸਲਮਾਨ ਬਣੇ ਰਹੀਓ। ਜਿਹੜੇ ਮੁਸਲਮਾਨ ਬਚੇ ਹੋਏ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ, ਕਿ ਵੀ ਤੁਸੀਂ ਆਪਣੀ ਮਸਜਿਦ ਬਣਾ ਕੇ ਰੱਖੋ, ਆਪਣੇ ਬੱਚਿਆਂ ਨੂੰ ਕੁਰਾਨ ਸ਼ਰੀਫ ਬਣਾ ਪੜ੍ਹਾਓ।
ਬਣੇ ਰਹੀਏ। ਹੂੰ
ਚਾਹੇ ਜਿੱਦਾਂ ਗੁੱਜਰ ਭਾਈਚਾਰੇ ਦੇ ਲੋਕ ਨੇ, ਕੁੱਲੀਆਂ 'ਚ ਰਹਿ ਰਹੇ ਨੇ, ਲੇਕਿਨ ਰੋਜ਼ਾਨਾ ਮੌਲਵੀ ਉਹਨਾਂ ਨੂੰ ਪੜ੍ਹਾਉਣ ਲਈ ਜਾ ਰਹੇ।
ਪੜ੍ਹਾਉਂਦੇ।
ਤੇ ਮੈਂ ਇੱਧਰ ਪੁੱਛਣਾ ਚਾਹੁੰਦਾ ਕਿ ਬਈ ਤੁਸੀਂ ਜਿਨ੍ਹਾਂ ਦੇ ਸਪੁਰਦ ਕੀਤਾ ਗਿਆ ਸਾਰਾ ਕੁਝ, ਇਸ punjab ਦੀ ਬਾਗਡੋਰ ਫੜਾਈ, ਕਿ ਵੀ ਤੁਸੀਂ ਕਿਸੇ ਪਿਛਲੇ ਪਝੱਤਰ ਸਾਲਾਂ 'ਚ ਕੀ ਆਪਣੀ ਹੀ ਕੌਮ ਨੂੰ ਜਾ ਕੇ ਪੁੱਛਿਆ ਕਿ ਵੀ ਤੁਸੀਂ ਕਿਸ ਤਰ੍ਹਾਂ ਰਹਿ ਰਹੇ ਹੋ, ਤੁਸੀਂ ਕੀ ਕਰਦੇ ਪਏ ਹੋ, ਤੁਹਾਡੀ ਤਾਲੀਮੀ ਮਿਆਰ ਕੀ ਹੈ, ਤੁਹਾਡੀ ਸਮਾਜਿਕ ਵਿਵਸਥਾ ਕਿੱਦਾਂ ਦੀ ਹੈ? ਨਹੀਂ ਪੁੱਛਿਆ। ਅਗਰ ਤੁਸੀਂ ਨਹੀਂ ਪੁੱਛੋਗੇ, ਕੋਈ ਹੋਰ ਆ ਕੇ ਪੁੱਛੇਗਾ, ਤੇ ਜ਼ਾਹਿਰ ਜਿਹੀ ਗੱਲ ਹੈ ਕਿ ਇਨਸਾਨੀ ਫਿਤਰਤ ਹੈ ਕਿ ਲੋਕ ਹਮਦਰਦੀ ਨੂੰ ਕਬੂਲ ਕਰਦੇ।
ਹੂੰ
ਆਪਾਂ ਵੀ ਲੋਕ ਜਿਹੜੇ ਹਾਂ, ਜਿੰਨੇ ਵੀ ਲੋਕ ਹੈ, ਉਹ ਹਮਦਰਦੀ ਨੂੰ ਕਬੂਲ ਕਰਦੇ।
ਹੂੰ
ਤੇ ਕੀ ਅਸੀਂ ਹਮਦਰਦੀ ਲੋਕਾਂ ਦੇ ਨਾਲ ਦਿਖਾ ਪਾਏ ਹਾਂ ਕਿ ਨਹੀਂ ਦਿਖਾ ਪਾਏ?
ਹੂੰ
ਤੇ ਇਸ ਲਈ ਮੈਂ ਸਮਝਦਾ ਕਿਤੇ ਨਾ ਕਿਤੇ ਵਿਚਾਰਨ ਦੀ ਗੱਲ ਹੈ। ਔਰ ਮੇਰੇ ਕੋਲ ਇੱਕ ਦੋਸਤ ਵੀ ਆਇਆ ਸੀ ਕੋਈ ਪਿੱਛੇ ਜਿਹੇ, ਉਹ ਵੀ ਤੁਹਾਡੇ ਵਾਂਗੂ ਉਹਨੇ ਗੱਲ ਕੀਤੀ ਮੈਨੂੰ ਕਿ ਜੀ ਧਰਮ ਪਰਿਵਰਤਨ ਹੋ ਰਿਹਾ, ਤੇ ਮੈਂ ਉਹਨੂੰ ਕਿਹਾ ਵੀ ਮੈਂ ਸਮਝਦਾ ਕਿ ਇਹ ਧਰਮ ਪਰਿਵਰਤਨ ਨਹੀਂ ਹੈ, ਲੋਕੀ ਜਿਹੜੇ ਹੈ ਆਸਥਾ ਦੇ ਨਾਂ ਦੇ ਉੱਤੇ ਕਿਤੇ ਨਾ ਕਿਤੇ ਜ਼ਰੂਰ ਜਾਂਦੇ ਨੇ। ਧਰਮ ਪਰਿਵਰਤਨ ਅਸੀਂ ਉਹਨੂੰ ਕਹਿੰਦੇ ਹਾਂ ਕਿ ਜਿਹੜਾ ਇੱਕ ਵਾਰੀ ਕਿਸੇ ਇੱਕ ਧਰਮ ਨੂੰ ਮੁਕੰਮਲ ਛੱਡ ਕੇ ਦੂਸਰੇ ਧਰਮ ਦੇ ਵਿੱਚ ਸ਼ਾਮਲ ਹੋ ਜਾਏ।
ਚਲਾ ਜਾਓ।
ਹੁਣ ਉਹੀਓ ਲੋਕ ਇੱਧਰਲੇ ਪਾਸੇ ਮੌਜੂਦ ਨੇ ਸਵੇਰੇ, ਉਹੀਓ ਲੋਕ ਦੁਪਹਿਰ ਨੂੰ ਇੱਧਰ ਮੌਜੂਦ, ਉਹੀਓ ਲੋਕ ਸ਼ਾਮ ਨੂੰ ਉੱਧਰ ਮੌਜੂਦ, ਤੇ ਇਹ ਕਿਤੇ ਨਾ ਕਿਤੇ ਆਸਥਾ ਦੀ ਜਿਹੜੀ ਹੈ ਇਹਨੂੰ ਕਮੀ ਕਹਿ ਸਕਦੇ ਹੋ, ਇਹਨੂੰ ਧਰਮ ਪਰਿਵਰਤਨ ਦਾ ਨਾਮ ਨਹੀਂ ਦਿੱਤਾ ਜਾ ਸਕਦਾ।
ਹੂੰ ਅੰਤ 'ਚ ਮੈਂ ਇੰਨਾ ਪੁੱਛਣਾ ਚਾਹਾਂਗਾ, ਸਮ ਸਵਾਲ ਤਾਂ ਬਹੁਤ ਆ, ਸਮਾਂ ਤੁਹਾਡੇ ਕੋਲ ਥੋੜ੍ਹਾ ਜਿਹਾ ਘੱਟ ਆ, ਸਾਡੇ ਕੋਲ ਤਾਂ ਚਲੋ ਖੁੱਲ੍ਹਾ ਸਮਾਂ, ਪਰ ਅੰਤ ਦੇ ਵਿੱਚ ਇੰਨਾ ਸਵਾਲ ਪੁੱਛਣਾ ਚਾਹਾਂਗਾ ਵੀ ਅਕਸਰ ਅਸੀਂ ਦੇਖਦੇ ਹਾਂ ਵੀ ਅੱਜ ਕੱਲ੍ਹ, ਪਹਿਲਾਂ ਇੱਕ ਟ੍ਰੈਂਡ ਚੱਲਿਆ ਵੀ ਕਿਸੇ ਨੂੰ ਵੀ ਕੋਈ ਸਮਾਨ ਦੇ ਦੇਣਾ, ਉਹਦੀ ਫੋਟੋ ਖਿੱਚ ਲੈਣੀ। ਹੁਣ ਟ੍ਰੈਂਡ ਨਵਾਂ ਚੱਲ ਗਿਆ ਰੀਲਸ ਦਾ। ਹੁਣ ਲੋਕੀ ਕਹਿੰਦੇ ਨੇ ਵੀ ਕਿਸ ਦੀ ਕੋਈ ਸੇਵਾ ਕੀਤੀ ਤੇ ਉਹਦੀ ਨਾਲੋਂ ਨਾਲ ਜਿਹੜੀ ਹੈ ਵੀਡੀਓ ਬਣਾ ਕੇ ਪਾਣੀ। ਲੋਕਾਂ ਨੇ ਮਿਲੀਅਨਸ ਦੇ ਵਿੱਚ ਸਬਸਕ੍ਰਾਈਬਰਸ ਲੈ ਲਏ ਇਹ ਚੀਜ਼ ਕਰਕੇ, ਤੇ ਨਾਲ ਪੂਰੀ ਸਕ੍ਰਿਪਟ ਲਿਖੀ ਜਾਂਦੀ ਆ। ਕੋਈ ਰੇਹੜੇ ਤੇ ਜਾ ਰਿਹਾ ਹੁੰਦਾ, ਉਹਨੂੰ ਪੁੱਛਿਆ ਜਾਂਦਾ, ਹਾਂਜੀ ਤੈਨੂੰ ਕੁਝ ਚਾਹੀਦਾ, ਤੈਨੂੰ ਸ਼ੂਜ਼ ਚਾਹੀਦੇ, ਤੈਨੂੰ ਮੈਂ ਦੇ ਦਿੰਦਾ।
ਹੂੰ
ਮਤਲਬ ਸੇਵਾ ਕਰਨੀ ਕਿ ਨਹੀਂ ਕਰਨੀ, ਪਰ ਉਹ ਦਿਖਾਵਾ।
ਮੈਂ ਇੱਕ ਗੱਲ ਮੈਂ ਇੱਕ ਗੱਲ ਪਹਿਲਾਂ ਵੀ ਕਹਿੰਦਾ ਹੁੰਦਾ, ਅਕਸਰ ਮੈਂ ਆਪਣੇ ਜੁਮੇ ਦੇ ਸੰਬੋਧਨ ਦੇ ਵਿੱਚ ਹੀ ਦੱਸਦਾ ਹੁੰਦਾ ਲੋਕਾਂ ਨੂੰ ਵੀ ਦੁਨੀਆ ਦੀ ਸਭ ਤੋਂ ਬੜੀ ਐਨ ਜੀ ਓਜ਼ ਜਿਹੜੀਆਂ ਉਹ ਮੁਸਲਮਾਨਾਂ ਦੇ ਕੋਲ ਹੈ, ਔਰ ਸ਼ਾਇਦ ਹੀ ਕੋਈ ਦੁਨੀਆ ਦਾ ਐਸਾ ਮੁਲਕ ਹੋਵੇ ਜਿੱਥੇ ਉਹਨਾਂ ਨੇ ਜਾ ਕੇ ਹਸਪਤਾਲ ਨਾ ਬਣਾਏ ਹੋਣ, ਪਿੰਡਾਂ ਨੂੰ ਗੋਦੀ ਨਾ ਲਿੱਤਾ ਹੋਵੇ।
ਹੂੰ
ਜਿਹੜੇ ਜਿੰਨੀਆਂ ਵੀ ਗਲਫ ਦੀਆਂ ਐਨ ਜੀ ਓਜ਼, ਉਹ ਪੂਰੇ ਵਰਲਡ ਵਾਈਡ, ਚਾਹੇ ਤੁਸੀਂ ਸ੍ਰੀਲੰਕਾ, ਭੂਟਾਨ ਵਗੈਰਾ ਵੀ ਪੁੱਛੋਗੇ, ਹਰ ਜਗ੍ਹਾ।
ਹੂੰ
ਲੇਕਿਨ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਇੱਕੋ ਵਾਰੀ ਕਿਹਾ ਸੀ ਕਿ ਵੀ ਜਦ ਆਪਾਂ ਦੇਣਾ ਹੈ ਸੱਜੇ ਨਾਲ ਦੇਣਾ, ਹੱਥ ਨਾਲ, ਤੇ ਖੱਬੇ ਹੱਥ ਨੂੰ ਪਤਾ ਨਹੀਂ ਹੋਣਾ ਚਾਹੀਦਾ। ਇਸ ਗੱਲ ਦੇ ਉੱਤੇ ਮੁਸਲਮਾਨ ਕਾਰਾਬੰਦ ਰਹੇ ਹੁਣ ਤੱਕ ਕਿ ਵੀ ਜਦ ਕੋਈ ਚੈਰਿਟੀ ਕੀਤੀ ਜਾਏਗੀ ਉਹ ਦੂਜ ਇੱਕ ਹੱਥ ਨੂੰ ਦਵਾਂਗੇ ਤੇ ਦੂਜੇ ਨੂੰ ਖਬਰ ਕਿਉਂ ਨਹੀਂ ਕਿਉਂ ਨਹੀਂ ਖਬਰ ਕਰਨਾ ਚਾਹੁੰਦੇ? ਕਿਉਂਕਿ ਇਸਲਾਮ ਇਹ ਚਾਹੁੰਦਾ। ਤੁਹਾਨੂੰ ਸ਼ਾਇਦ ਯਾਦ ਹੀ ਹੋਣਾ, ਕਰੋਨਾ ਕਾਲ ਦੇ ਵਿੱਚ ਤੁਸੀਂ ਮੌਜੂਦ ਸੇ ਤੇ ਵੱਡੇ shahi imam ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਬੁਲਾਈ ਸੀ ਔਰ ਉਹਨਾਂ ਨੇ ਕੀ ਕਿਹਾ ਸੀ ਕਿ ਵੀ ਜਿਨ੍ਹਾਂ ਨੇ ਬਿਨਾਂ ਫੋਟੋ ਖਿਚਵਾਏ, ਬਿਨਾਂ ਨਾਮ ਦੱਸੇ ਜੇ ਰਾਸ਼ਨ ਚਾਹੀਦਾ ਤੇ ਇਸ ਨੰਬਰ ਤੇ ਫੋਨ ਕਰੋ ਬਸ।
ਮੈਂ ਹੀ ਮੈਂ ਹੀ ਇੱਥੇ। ਹੂੰ ਹੂੰ ਫੋਨ ਕਰੋ। ਹੂੰ।
ਔਰ ਸ਼ਾਮ ਨੂੰ ਸਾਡੇ ਕੋਲ ਬਹੁਤ ਸਾਰੀ ਲਿਸਟ ਤਿਆਰ ਹੋ ਜਾਂਦੀ ਸੀ ਪੰਜ ਸੱਤ ਸੌ ਬੰਦਿਆਂ ਦੀ, ਤੇ ਜਦੋਂ ਰਾਸ਼ਨ ਦੇਣ ਜਾਣਾ ਸੀਗਾ ਤੇ ਪਹਿਲੇ ਦਿਨ ਉਹਨਾਂ ਨੇ ਸਾਰੇ ਮੁੰਡਿਆਂ ਨੂੰ ਬਿਠਾ ਕੇ ਸਮਝਾਇਆ ਕਿ ਦੇਖੋ, ਇਹ ਜਿਹਨੂੰ ਆਪਾਂ ਦੇਣ ਜਾ ਰਹੇ ਹਾਂ ਉਹਦਾ ਹੱਕ ਹੈ। ਅਗਰ ਉਹ ਪੁੱਛ ਵੀ ਲੈਣ ਕਿ ਤੁਸੀਂ ਕਿੱਥੋਂ ਆਏ ਹੋ, ਉਹਨਾਂ ਨੂੰ ਕਹਿਣਾ ਨਹੀਂ, ਅਸੀਂ ਇਹ ਚਾਹੁੰਦੇ ਵੀ ਤੁਹਾਡੀ ਸੈਲਫ ਰਿਸਪੈਕਟ ਕਾਇਮ ਰਹੇ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਲੋਕਾਂ ਦੀ, ਗਰੀਬਾਂ ਦੀ ਮਦਦ ਕਰਦੇ ਹੋਏ ਸਭ ਤੋਂ ਵੱਡਾ ਸੁਨੇਹਾ ਹੀ ਇਹੀ ਦਿੱਤਾ ਕਿ ਅਗਰ ਤੁਸੀਂ ਉਹਦੀ ਸੈਲਫ ਰਿਸਪੈਕਟ ਨਹੀਂ ਦੇ ਸਕਦੇ, ਕੁਝ ਵੀ ਨਹੀਂ ਦੇ ਸਕਦੇ। ਇਹ ਤਾਂ ਬੇਈਮਾਨ ਨੇ, ਇਹ ਠੱਗ ਨੇ ਲੋਕ ਜਿਹੜੇ ਗਰੀਬਾਂ ਦੀ ਰੀਲ ਬਣਾਉਂਦੇ ਨੇ ਕਿ ਅੱਛਾ ਜੀ ਫਲਾਣੇ ਗਰੀਬ ਨੂੰ ਅਸੀਂ ਜੁੱਤੀ ਦੇ ਦਿੱਤੀ, ਆਟਾ ਦੇ ਦਿੱਤਾ, ਕੋਲਡ ਡਰਿੰਕ ਫੜਾ ਦਿੱਤੀ ਜੀ, ਇਹ ਫੜਾ ਦਿੱਤਾ।